ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਬਾਸਮਤੀ ਦੀ ਵਾਢੀ ਅਗੇਤੇ ਬਾਸਮਤੀ ਦੀ ਉਹ ਸ਼ੁਰੂ ਹੋ ਚੁੱਕੀ ਆ, ਜਿਹਦੇ ਵਿੱਚ ਬਾਸਮਤੀ ਪੂਸਾ ਬਾਸਮਤੀ ਪੰਦਰਾਂ ਸੌ ਨੌ ਅਤੇ ਇਸ ਤੋਂ ਬਾਅਦ ਜਿਹੜੀ ਹੈਗੀ ਹੈ ਸਤਾਰਾਂ ਅਠਾਰਾਂ, ਗਿਆਰਾਂ ਇੱਕੀ, ਅਠਾਰਾਂ ਸੰਤਾਲੀ, ਸੋਲਾਂ ਬਾਨਵੇਂ, ਅਠਾਰਾਂ ਪਚਾਸੀ, ਇਹਨਾਂ ਦੀ ਵਾਢੀ ਹੈ ਜਿਹੜੀ ਉਹ ਚੱਲ ਪੈਣੀ ਹੈ। ਬਾਸਮਤੀ ਦੇ ਰੇਟ ਸ਼ੁਰੂ ਦੇ ਵਿੱਚ ਬਹੁਤ ਡਾਊਨ ਸੀ, ਹੁਣ ਥੋੜ੍ਹਾ ਜਿਹਾ ਰੇਟ ਸੰਭਲਿਆ। ਉਹਦੇ ਬਾਰੇ ਜਿਹੜੀ ਕੁਝ ਜ਼ਰੂਰੀ ਨੁਕਤੇ ਦੇਖੋ, ਜਿਹੜੀ ਬਾਸਮਤੀ ਦਾ ਕਿਸਾਨ ਵੀਰੋ ਰੇਟ ਹੈ ਉਹ ਕੁਆਲਿਟੀ ਤੈਅ ਕਰਦੀ ਹੈ ਕਿ ਜਿਸ ਤਰ੍ਹਾਂ ਦੀ ਕੁਆਲਿਟੀ ਹੈ, ਕੁਆਲਿਟੀ ਦੇ ਸਿਰ 'ਤੇ ਉਹਦੀ ਮੰਗ ਬਣਨੀ ਹੁੰਦੀ ਹੈ। ਕੁਝ ਕੁ ਜਿਹੜੇ ਪਹਿਲਾਂ ਜਿਹੜੇ ਵਪਾਰੀਆਂ ਦੇ ਕੋਈ ਪਾਲਿਸੀ, ਐਕਸਪੋਰਟ ਪਾਲਿਸੀ ਸੰਬੰਧੀ ਇਸ਼ੂ ਸੀਗੇ, ਉਹ ਦੇਖੋ ਉਹ ਮਸਲੇ ਜਿਹੜੇ ਚੱਲਦੇ ਰਹਿੰਦੇ, ਉਹ ਹੱਲ ਹੋ ਜਾਂਦੇ ਹੁੰਦੇ, ਉਹਨਾਂ ਦੇ ਵਿੱਚ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਜਿਹੜਾ ਬਾਸਮਤੀ ਸ਼ੁਰੂ ਦੇ ਵਿੱਚ ਆਉਂਦਾ, ਅਗੇਤਾ ਬਾਸਮਤੀ ਜੂਨ ਦੀ ਲਵਾਈ ਵਾਲਾ ਆਉਂਦਾ, ਉਹ ਤੁਹਾਨੂੰ ਪਤਾ ਕਿ ਉਹਦੀ ਕੁਆਲਿਟੀ ਜਿਹੜੀ ਜੁਲਾਈ ਵਾਲੇ, ਜੇ ਫਰਜ਼ ਕਰ ਲਓ ਪੰਦਰਾਂ ਸੌ ਨੌ ਇੱਕ ਜੂਨ 'ਚ ਲੱਗਿਆ ਹੋਇਆ, ਇੱਕ ਪੰਦਰਾਂ ਜੁਲਾਈ ਤੋਂ ਬਾਅਦ ਲੱਗਿਆ, ਉਹਨਾਂ ਦੀ ਕੁਆਲਿਟੀ ਦਾ ਬਹੁਤ ਫਰਕ ਹੁੰਦਾ, ਹੈੱਡ ਰਿਕਵਰੀ ਦਾ, ਟੋਟਾ ਬਣਨ ਦਾ, ਚਾਕੀਨੈਸ ਦਾ, ਇਹ ਸਾਰੇ ਜਿਹੜੇ ਹੈਗੇ ਮਾਪਦੰਡਾਂ ਦੇ ਵਿੱਚ ਫਰਕ ਹੁੰਦਾ। ਕਿਉਂਕਿ ਮਗਰ ਜਿਹੜਾ ਪੰਦਰਾਂ ਜੁਲਾਈ ਵੀਹ ਜੁਲਾਈ ਤੋਂ ਬਾਅਦ ਲੱਗਣਾ ਜਾਂ ਜਿਹੜਾ ਸਤਾਰਾਂ ਅਠਾਰਾਂ ਗਿਆਰਾਂ ਇੱਕੀ ਵਗੈਰਾ ਆਪਾਂ ਇੱਕ ਤੋਂ ਪੰਦਰਾਂ ਜੁਲਾਈ 'ਚ ਲਾਉਣਾ, ਉਹਦੀ ਕੁਆਲਿਟੀ ਵਧੀਆ ਬਣਦੀ, ਕਿਉਂਕਿ ਉਹ ਜਦੋਂ ਉਹਨੂੰ ਨਿਸਾਰਾ ਕਰਨਾ, ਪੱਕਣਾ, ਉਹਨੂੰ ਟੈਂਪਰੇਚਰ ਹੌਲੀ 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 ਦਿਨੋਂ ਦਿਨ ਡਾਊਨ ਜਾਈ ਜਾਂਦਾ। ਜਿਹੜਾ ਅਗੇਤਾ ਹੁੰਦਾ ਦੇਖੋ, ਉਹਦੇ ਵਿੱਚ ਵਪਾਰੀ ਨੇ ਜਿਹੜਾ ਖਰੀਦਣਾ ਉਹਨੇ ਕੁਆਲਿਟੀ ਦੇਖ ਕੇ ਖਰੀਦਣਾ, ਜਿਹਦੇ ਵਿੱਚ ਜਦੋਂ ਦਾਣੇ ਆਪਾਂ ਹੱਥਾਂ 'ਚ ਲੈ ਕੇ ਮਸਲਦੇ ਹਾਂ, ਜੇ ਉਹਦਾ ਟੋਟਾ ਨਾਲ ਦੀ ਨਾਲ ਹੀ ਟੁੱਟ ਰਿਹਾ, ਬਹੁਤ ਕਮਜ਼ੋਰ ਦਾਣਾ ਹੁੰਦਾ ਜਿਹੜਾ ਅਗੇਤਾ ਹੁੰਦਾ। ਇਸ ਕਰਕੇ ਸ਼ੁਰੂਆਤ 'ਚ ਰੇਟ ਘੱਟ ਹੁੰਦੇ ਆ। ਹੁਣ ਜਿਹੜੇ ਰੇਟ ਆ ਥੋੜ੍ਹੇ ਜਿਹੇ ਪਹਿਲਾਂ ਨਾਲੋਂ ਥੋੜ੍ਹੇ ਜਿਹੇ ਅੱਪ ਹੋਏ ਆ, ਬਾਈ ਤੇਈ ਸੌ ਚੌਵੀ ਸੌ ਤੋਂ ਲੈ ਕੇ ਉਨੱਤੀ ਸੌ ਤਿੰਨ ਹਜ਼ਾਰ ਇਹਦੇ ਵਿਚਕਾਰ ਵਿਚਕਾਰ ਰੇਟ ਚਲਿਆ ਗਿਆ। ਬਾਕੀ ਤੁਸੀਂ ਮੰਡੀ ਵਾਈਜ਼ ਜੇ ਕਿਸੇ ਕਿਸਾਨ ਵੀਰ ਨੇ ਵੇਚਿਆ ਹੋਵੇ ਬਾਸਮਤੀ ਜਾਂ ਜਾਣਕਾਰੀ ਹੋਵੇ, ਥੱਲੇ ਕਮੈਂਟ ਕਰਕੇ ਦੱਸ ਦਿਓ ਕੀ ਰੇਟ ਚੱਲ ਰਿਹਾ। ਅਤੇ ਜਿਵੇਂ ਜਿਵੇਂ ਹੁਣ ਬਾਸਮਤੀ ਦੀ ਕਟਾਈ ਜਿਹੜੀ ਸ਼ੁਰੂ ਹੋਊਗੀ, ਮਤਲਬ ਹੁਣ ਅੱਸੂ ਚੜ੍ਹ ਜਾਣਾ, ਤਾਂ ਟੈਂਪਰੇਚਰ ਹੌਲੀ ਹੌਲੀ ਡਾਊਨ ਚਲਿਆ ਜਾਣਾ, ਉਹਦੀ ਕੁਆਲਿਟੀ ਚੰਗੀ ਹੋਊ ਅਤੇ ਉਹਦਾ ਰੇਟ ਆ ਜਿਹੜਾ ਵਧੂਗਾ। ਇਸ ਤੋਂ ਜਿਹੜਾ ਹੈਗਾ ਪੰਜ ਸੱਤ ਸੌ ਰੁਪਈਆ ਰੇਟ ਜਿਹੜਾ ਅਪ ਜਾਣ ਦੀ ਆਸ ਹੈ। ਚਾਰ ਪੰਜ ਸੌ ਤਾਂ ਮਾਮੂਲੀ ਗੱਲ ਆ ਜਿਹੜਾ ਪੰਦਰਾਂ ਸੌ ਨੌ ਦੀ, ਕਿਉਂਕਿ ਜਿਹੜੀ ਐਕਸਪੋਰਟ ਕਰਨੀ ਹੈ, ਫਰਜ਼ ਕਰ ਲਓ ਇੱਕ ਵਾਰ ਐਕਸਪੋਰਟ ਰੁਕਦੀ, ਜਿਹੜੀ ਵਪਾਰੀ ਨੇ ਉਹਨੇ ਖਰੀਦ ਕੇ ਕੋਟਾ ਆਪਦਾ ਰੱਖਣਾ, ਉਹ ਵੇਚਣਾ ਹੀ ਵੇਚਣਾ, ਉਹਨਾਂ ਨੇ ਆਪਦਾ ਜਿਹੜਾ ਕੰਮ ਆ ਉਹ ਕਰਨਾ ਹੀ ਕਰਨਾ, ਪਰ ਉਹਦੇ ਵਿੱਚ ਇੱਕ ਤਾਂ ਆਪਦੀ ਕੁਆਲਿਟੀ ਆਪਣੀ ਮੇਨਟੇਨ ਹੋਵੇ। ਬੇਨਤੀ ਹੈ ਕਿ ਜਿਹੜੀ ਬਾਸਮਤੀ 'ਚ ਤੁਸੀਂ ਆਖਰੀ ਸਪਰੇਅ ਕਰਨੀ ਹੈ, ਤੀਹ ਪੈਂਤੀ ਦਿਨ ਰਹਿੰਦੇ ਕਰ ਦਿਓ ਅਤੇ ਗੈਰ ਸਿਫਾਰਸ਼ੀ ਸਪਰੇਅ ਵੱਲ ਧਿਆਨ ਨਾ ਦਿਓ। ਬਲਾਸਟ ਵਾਸਤੇ ਕਰਦੇ ਆ, ਚਾਹੇ ਤੁਸੀਂ ਬਲਾਈਟ ਵਾਸਤੇ ਕਰਦੇ ਆ, ਸ਼ੀਥ ਬਲਾਈਟ ਵਾਸਤੇ ਕਰਦੇ ਆ, ਰਿਕਮੈਂਡਡ ਜਿਹਦੇ ਵਿੱਚ ਐਮਿਸਟਾ ਟੋਪ ਹੈ, ਨਟੀਵੋ ਆ, ਟੈਬੂਕੋਨਾਜ਼ੋਲ ਆ, ਇਸ ਤਰ੍ਹਾਂ ਦੀਆਂ ਸਪਰੇਆਂ ਤੁਸੀਂ ਕਰੋ, ਪਲਸਰ ਵਗੈਰਾ।
ਅਤੇ ਟਰਾਈਸਾਈਕਲਾਜ਼ੋਲ ਆ ਜਾਂ ਕਾਰਬੈਂਡਾਜ਼ਮ ਵਗੈਰਾ, ਇਹਨਾਂ ਦੀਆਂ ਸਪਰੇਆਂ ਕਰਨ ਤੋਂ, ਥਾਇਓਮਥਾਕਸਮ ਆ, ਪ੍ਰੋਪੀਕੋਨਾਜ਼ੋਲ ਹੈ, ਇਹ ਜਿਹੜੀਆਂ ਹੈਕਸਾਕੋਨਾਜ਼ੋਲ ਹੈ, ਇਹ ਜਿਹੜੀਆਂ ਸਪਰੇਆਂ ਕਰਨ ਤੋਂ ਕਿਸਾਨ ਵੀਰੋ ਗੁਰੇਜ਼ ਕਰੋ। ਗੈਰ ਸਿਫਾਰਸ਼ੀ ਉੱਲੀਨਾਸ਼ਕ ਕੀਟਨਾਸ਼ਕ ਨਾ ਕਰੋ। ਚੰਗੀ ਕੁਆਲਿਟੀ ਦਾ ਬਾਸਮਤੀ ਹੋਊਗਾ ਤਾਂ ਚੰਗਾ ਰੇਟ ਜ਼ਰੂਰ ਮਿਲੂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰ।